ਇਹ ਨਹਿਰ ਦੀ ਸੇਮ ਆਉਂਦੀ ਰਹੀ, ਅੱਜ ਤੋਂ 3 ਮਹੀਨੇ ਪਹਿਲੋਂ ਆਈ। ਅਸੀਂ ਨਹਿਰ ਮਹਿਕਮੇ ਵਾਲਿਆਂ ਨੂੰ ਕੰਪਲੇਨਾਂ ਪਾਈਆਂ, ਮੌਕਾ ਦੇਖਣ ਆਏ, ਉਹਨਾਂ ਨੇ ਸਾਨੂੰ ਇਹ ਬੋਲਿਆ ਜੀ, ਇਹ ਅਪ੍ਰੈਲ, ਮਈ, ਜੂਨ ਦੀਆਂ ਗੱਲਾਂ ਜੀ, ਵੀ ਉਹਨੀ ਦਿਨੀ ਥੋੜ੍ਹੇ ਜਿਹੇ ਸੜਾਕੇ ਬਾਰਿਸ਼ ਦੇ ਹੋਏ। ਇਹ ਜੀ ਨਹਿਰ ਦਾ ਪਾਣੀ ਨਹੀਂ ਹੈ, ਇਹ ਬਾਰਿਸ਼ ਦਾ ਪਾਣੀ ਹੈ। ਅਸੀਂ ਉਹਨਾਂ ਨੂੰ ਇਹ ਜਵਾਬ ਦਿੱਤਾ ਵੀ ਅੱਜ ਬਾਰਿਸ਼ ਬੰਦ ਹੋਣ ਤੋਂ ਇਹ ਥੋੜ੍ਹਾ ਵੀ ਪਰਮਾਨੈਂਟ ਪਾਣੀ ਚੱਲ ਰਿਹਾ। ਮੌਕੇ ਪਰ ਨਹਿਰ ਦੇ ਉੱਤੇ ਸਾਨੂੰ ਲੈ ਕੇ ਗਏ, ਅਸੀਂ ਨਹਿਰ ਦੇ ਉੱਤੇ ਗਏ। ਦੱਸੋ ਜੀ ਕਿੱਥੇ ਕੁ ਸੇਮ ਆ ਰਹੀ ਹੈ? ਜੇ ਸਾਨੂੰ ਇੰਨਾ ਪਤਾ ਹੋਵੇ ਤਾਂ ਯਾਰ ਤੁਹਾਡੇ ਕੋਲ ਕਾਹਨੂੰ ਅਸੀਂ ਚੱਲੀਏ?
ਇਹ ਸਾਰਾ ਪਾਣੀ ਨਹਿਰ ਦਾ ਜਿਹੜਾ ਸਿਮ ਕੇ ਆ ਰਿਹਾ?
ਇਹ ਤੁਹਾਡੇ ਸਾਹਮਣੇ ਹੈ ਜੀ, ਹੁਣ ਅਸੀਂ ਕੀ ਦੱਸ ਸਕਦੇ ਹਾਂ ਇਹਦੇ ਪ੍ਰਤੀ?
ਕਿੰਨੀ ਕੁ ਪਰੇਸ਼ਾਨੀ ਆ ਰਹੀ ਤੁਹਾਡੇ ਪਿੰਡ ਵਾਸੀਆਂ ਨੂੰ ਇੱਥੇ?
ਉਹ ਭਾ ਮੇਰੇ, ਹੁਣ ਅਸੀਂ ਕਿੰਨੀਆਂ ਕੁ ਦੱਸੀਏ ਤੁਹਾਨੂੰ, ਆਪਣੀਆਂ ਕਿੰਨੀਆਂ ਕੁ ਪਰੇਸ਼ਾਨੀਆਂ ਗਿਣ ਕੇ ਦੱਸੀਏ। ਬਾਰਿਸ਼ ਤਗੜੀ ਹੁੰਦੀ ਹੈ, ਅੰਦਰ ਸੌਣਾ ਜਾਂ ਬੈਠਣਾ ਔਖਾ ਹੋ ਜਾਂਦਾ। ਘਰਾਂ ਦੇ ਵਿੱਚ ਇੱਥੇ ਤੱਕ ਕਿ ਚੁੱਲ੍ਹਿਆਂ 'ਚ ਵੀ ਪਾਣੀ ਹੈ।
ਕਿੱਥੇ ਗਏ ਹੋ?
ਅਸੀਂ ਜੀ ਇਹ ਨਹਿਰ ਮਹਿਕਮੇ ਦੇ ਹਰ ਸਟਾਫ ਨੂੰ ਵੀ ਦਿੱਤੀ, ਐਸਡੀਓ ਵਗੈਰਾ ਜੋ ਤਲਵਾੜੇ ਦੇ ਨੇ, ਕ੍ਰਿਸ਼ਨ ਕੁਮਾਰ ਜੀ ਜੋ ਪ੍ਰਿੰਸੀਪਲ ਹੈ ਵਾਟਰ ਰਿਸੋਰਸਸ ਦੇ, ਉਹਨਾਂ ਨੂੰ ਵੀ ਦਿੱਤਾ, ਬਾਈ ਵੀਡੀਓ ਭੇਜੀ। ਸ਼ੇਖਾਵਤ ਸਾਹਿਬ ਜੋ ਕੇਂਦਰੀ ਮੰਤਰੀ ਹੈ, ਜਲ ਸ਼ਕਤੀ ਮੰਤਰੀ, ਉਹਨਾਂ ਨੂੰ ਵੀ ਅਸੀਂ ਦਸਤੀ ਐਪਲੀਕੇਸ਼ਨ ਦੇ ਚੁੱਕੇ ਹਾਂ, ਜੋ ਲੋਕ ਸਭਾ ਦੇ ਟਾਈਮ ਪਰ ਆਏ ਥੇ ਇੱਧਰ।
ਜਲ ਸ਼ਕਤੀ ਮੰਤਰੀ। ਤੁਹਾਡੇ ਘਰਾਂ ਦੀ ਕੀ ਕੰਡੀਸ਼ਨ ਹੈ? ਦੱਸਿਆ ਜਾ ਰਿਹਾ ਕਿ ਘਰ ਸਾਰੇ ਡਿੱਗਣ ਵਾਲੇ ਹੋਏ ਆ।
ਬਹੁਤ ਬੁਰੀ ਹਾਲਤ ਹੈ ਜੀ। ਘਰ ਬਹਿਣ ਦਾ ਖਤਰੇ ਨੇ, ਕੋਈ ਖਾਣੇ ਬਣਾਉਣ ਦਾ ਸਾਨੂੰ ਖਤਰਾ ਰਹਿੰਦਾ, ਸੌਣ ਦਾ ਖਤਰਾ, ਬਹਿਣ ਖੜੋਣ ਦਾ ਖਤਰਾ, ਕਿ ਡੰਗਰ ਪਸ਼ੂ ਨਹੀਂ ਬੰਨ੍ਹ ਸਕਦੇ। ਇੱਥੋਂ ਤੱਕ ਵੀ ਜਾਨ ਔਰ ਮਾਲ ਦਾ ਸਾਨੂੰ ਹਰ ਟਾਈਮ ਖਤਰਾ ਰਹਿੰਦਾ।
ਸਰ, ਕਾਰਨ ਇਹਦਾ ਸਭ ਤੋਂ ਵੱਡਾ ਇਹੀ ਹੈ ਕਿ ਸਾਡੇ ਹੁਣ ਗੇਟ ਦੇ ਅੱਗੇ ਇੰਨਾ ਪਾਣੀ ਹੈ, ਇੰਨੀ ਹਰਿਆਲੀ ਜੰਮੀ ਹੋਈ ਹੈ ਉੱਥੇ, ਤੇ ਘਰਾਂ ਦੇ ਥੱਲਿਓਂ ਪਾਣੀ ਨਿਕਲ ਰਿਹਾ, ਘਰ ਦੇ ਵਿਹੜਿਆਂ ਬਰਾਂਡਿਆਂ 'ਚੋਂ ਪਾਣੀ ਨਿਕਲ ਰਿਹਾ। ਇਹ ਸਰਕਾਰੀ ਸਕੂਲ ਦੀ ਗਰਾਊਂਡ ਹੈ, ਇਹ ਸਾਰੀ ਪਾਣੀ ਨਾਲ ਭਰੀ ਹੈ। ਸਰਕਾਰੀ ਸਕੂਲ ਦਾ ਰਸੋਈ ਦੇ ਥੱਲਿਓਂ ਪਾਣੀ ਆ ਰਿਹਾ ਤੇ ਹਰੇਕ ਘਰ ਦੇ ਵਿੱਚ ਪਾਣੀ ਹੈ।
ਯਾਨੀ ਕਿ ਪਿੰਡ ਦੇ ਹਰ ਘਰ ਦੇ ਵਿੱਚ ਪਾਣੀ
ਤੇ ਅਸੀਂ ਇਹਦੀਆਂ ਲਿਖਤੀ ਐਪਲੀਕੇਸ਼ਨਾਂ ਵੀ ਦਿੱਤੀਆਂ ਆ ਪੂਰੇ ਨਹਿਰ ਮਹਿਕਮੇ ਨੂੰ, ਔਰ ਅੱਜ ਆਪਾਂ ਡੀਸੀ ਸਾਹਿਬ ਨੂੰ ਵੀ, ਡੀਸੀ ਮੈਡਮ ਨੂੰ ਵੀ ਕੀਤੀ ਹੈ ਮੇਲ, ਤੇ ਉਹ ਤੋਂ ਸਿਵਾ ਅੱਜ ਕਰਮਵੀਰ ਘੁੰਮਣ ਸਿੰਘ ਐਮਐਲਏ ਸਾਹਿਬ ਹੈ।
ਕਿੰਨੇ ਸਾਲ ਤੋਂ ਸਮੱਸਿਆ ਆ ਰਹੀ ਤੁਹਾਨੂੰ ਇਹ?
ਸਮੱਸਿਆ ਤਾਂ ਸਰ ਜਦੋਂ ਤੋਂ ਨਹਿਰ ਬਣੀ ਹੈ, ਦੁਬਾਰਾ ਤੋਂ ਹੁਣ ਉਦੋਂ ਤੋਂ ਕੰਟੀਨਿਊ ਚੱਲੀ ਹੈ, ਬਟ ਹੁਣ ਆਪਾਂ ਜੂਨ ਮਹੀਨੇ ਤੋਂ ਲੈ ਕੇ ਇਹਨਾਂ ਨੂੰ ਐਪਲੀਕੇਸ਼ਨਾਂ ਦੇ ਰਹੇ ਸੀ ਤੇ ਉਹਦੇ ਵਿੱਚ ਇਹਨਾਂ ਨੇ ਰਿਪੇਅਰ ਕੀਤੀ ਹੈ। ਹੁਣ ਰਿਪੇਅਰ ਕਿੱਦਾਂ ਦੀ ਕੀਤੀ ਹੈ ਕਿ ਉਹੀ 1-1.5 ਮਹੀਨਾ ਨਹੀਂ ਕੱਢਿਆ, ਮਤਲਬ ਇਹਨਾਂ ਦੀ ਰਿਪੇਅਰ ਨੇ।
ਕੀ ਮੰਗ ਹੁਣ ਤੁਸੀਂ ਕਰਦੇ?
ਖਤਰਾ ਭਾਈ, ਖਤਰਾ 24 ਘੰਟੇ ਆਹੀ ਆ ਵੀ ਅੱਜ ਸੁੱਤੇ ਆ, ਪਤਾ ਨਹੀਂ ਸਵੇਰ ਨੂੰ ਕਿੱਥੇ ਨਿਕਲਣਾ, ਕੋਈ ਪਤਾ ਨਹੀਂ ਹੈ ਜੀ। ਸੁੱਤੇ ਸੁੱਤੇ ਮਕਾਨ ਡਿੱਗ ਜੇ, ਢਹਿ ਜੇ, ਕੋਈ ਕਿਸੇ ਇੱਥੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਨਹੀਂ, ਨਾ ਐਮਐਲਏ ਦੀ ਕੋਈ ਜ਼ਿੰਮੇਵਾਰੀ ਲੈਂਦਾ। ਉਹਨੂੰ ਵੀ ਬਹੁਤ ਵਾਰ ਦੱਸ ਚੁੱਕੇ ਆ। ਇਹ ਇਲੈਕਸ਼ਨ ਦੇ ਟਾਈਮ ਵੀ ਐਮਐਲਏ ਸਾਹਿਬ ਆਏ ਨੇ, ਉਹਨਾਂ ਨੂੰ ਵੀ ਦੱਸਿਆ ਵੀ ਆਹ ਦੇਖ ਲਓ, ਇੱਥੇ ਆਹ ਹਾਲ ਇਦਾਂ ਦਾ, ਆਹ ਗਰਾਊਂਡ ਹੈ, ਕਿਸੇ ਨੇ ਆਪਣੀ ਜ਼ਮੀਨ ਦੇ ਕੇ ਕੋਈ ਦਾਨ ਵਾਸਤੇ, ਨਿਆਣਿਆਂ ਵਾਸਤੇ ਖੇਡਣ ਨੂੰ ਦਿੱਤੀ ਹੈ। ਅੱਜ ਇਸ ਪਿੰਡ ਵਿੱਚ ਖੇਡਣ ਵਾਸਤੇ ਗਰਾਊਂਡ ਨਹੀਂ ਹੈ ਨਿਆਣਿਆਂ ਨੂੰ ਜੀ। ਸਿੱਧੀ ਜੀ ਗੱਲ ਹੈ ਵੀ ਨਿਆਣਿਆਂ ਨੂੰ ਨਾ ਖੇਡਣ ਨੂੰ ਜਾਂ ਨਾ ਖਲੋਣ ਨੂੰ ਥਾਂ ਇਸ ਪਿੰਡ 'ਚ। ਤੁਸੀਂ ਹਾਂ, 24 ਟਾਈਮ ਪਾਣੀ ਜੀ, ਪੂਰੀ ਟਾਈਮ ਹੀ ਪਾਣੀ ਦੇ।
ਪਾਣੀ ਭਰਿਆ ਰਹਿੰਦਾ ਉੱਥੇ?
ਹੁਣ ਜਾ ਕੇ ਦੇਖੋਗੇ ਗਰਾਊਂਡ, ਮੈਂ ਤੁਹਾਨੂੰ ਦੱਸੂਗਾ, ਉੱਥੇ ਮਤਲਬ ਲੱਤ ਥੱਲੇ ਜਾ ਚੁੱਕੀ ਹੈ ਇਸ ਟਾਈਮ। ਵੀ ਉੱਥੇ ਸਮਾਨ ਰੱਖਿਆ, ਮਹਿਲਾ ਮੰਡਲ ਦਾ ਸਮਾਨ, ਕਈ ਵਾਰ ਪ੍ਰੋਗਰਾਮ ਹੁੰਦਾ ਕਿਸੇ ਦੇ ਘਰ, ਉਹ ਕੱਢਣ ਲਈ ਜਾਈਦਾ ਹੈ, ਉੱਥੇ ਇਹ ਡਰ ਰਹਿੰਦਾ ਕੋਈ ਬੱਚਾ ਨਾ ਵਿੱਚ ਹੀ ਨਾ ਰਹਿ ਜੇ। ਇਸ ਕਰਕੇ ਸਾਨੂੰ ਇਹ ਮੰਗ ਸਾਡੀ ਇਹ ਚੱਲਦੀ ਪਈ ਹੈ ਬਹੁਤ ਟਾਈਮ ਦੀ। ਜਦੋਂ ਦੀ ਇਹਨਾਂ ਨੇ ਨਵੀਂ ਨਹਿਰ ਦੀ ਰਿਪੇਅਰ ਕੀਤੀ ਹੈ, ਨਵੀਂ ਨਹਿਰ ਬਣਾਈ ਹੈ ਜੀ, ਪਾਣੀ ਅੱਗੇ ਨੂੰ ਦੇਣਾ ਹੈ, ਅੱਗੇ ਨੂੰ ਪਾਣੀ ਦਿਓ ਤੁਸੀਂ, ਵਧੀਆ ਦਿਓ, ਪਰ ਇਹ ਪਿੱਛੇ ਦਾ ਤਾਂ ਦੇਖ ਲਓ। ਪਿੱਛੇ ਤੁਸੀਂ ਦੇਖਦੇ ਨਹੀਂ ਵੀ ਪਿੱਛੇ ਦੇ ਪਿੰਡ ਦੇ ਜਾਂਦੇ ਪਏ ਆ, ਅੱਗੇ ਨੂੰ ਤੁਸੀਂ ਪਾਣੀ ਦੇ ਰਹੇ ਹੋ। ਅੱਗੇ ਕੀ ਕਰਨਾ ਅੱਗੇ ਦਾ ਪਾਣੀ ਨੂੰ, ਜਦ ਪਿੱਛੇ ਨਹੀਂ ਰਹਿਣਾ ਕੋਈ। ਮੰਨ ਲਓ ਵੀ 24 ਘੰਟੇ ਬਾਰਿਸ਼ ਪੈ ਗਈ ਤਾਂ ਇਹ ਪਿੰਡ 'ਚ ਸਮਝ ਲਓ ਵੀ ਪਾਣੀ ਸ਼ੁਰੂ ਹੈ ਘਰਾਂ ਵਿੱਚੋਂ। ਆ ਹੁਣ ਪਿੱਛੇ ਜੀ ਇਹਨਾਂ ਨੇ ਸਾਡੇ ਪੰਡਤਾਂ ਦੇ ਘਰ ਹੈ, ਉਹਨਾਂ ਨੇ ਟਾਈਲਾਂ ਲਵਾਈਆਂ ਨਵੀਆਂ, ਉਹਨਾਂ ਨੇ 1.5-2 ਲੱਖ ਲਾ ਕੇ ਖਰਚਾ ਕਰਕੇ ਆਪਣਾ ਮਕਾਨ ਸਿੱਧਾ ਕੀਤਾ। ਉਹ ਮਕਾਨ ਦੇ ਟਾਈਲਾਂ ਥੱਲੋਂ ਪਾਣੀ ਆ, ਮਕਾਨ ਦੇ ਉੱਤੋਂ ਪਾਣੀ ਹੈ, ਜਿੱਥੇ ਹੱਥ ਪਾ ਦਿੰਦੇ ਉੱਥੋਂ ਪਾਣੀ ਚੱਲਦਾ ਪਿਆ। ਤੇ ਹੱਲ ਕੋਈ ਨਹੀਂ ਪ੍ਰਸ਼ਾਸਨ ਕਰ ਰਿਹਾ, ਨਾ ਨਹਿਰ ਮਹਿਕਮਾ, ਨਾ ਸਾਡੇ ਐਮਐਲਏ ਸਾਹਿਬ। ਗੌਰਮੈਂਟ ਤਾਂ ਦੇਖਦੀ ਪਈ ਨਹੀਂ ਕੁਛ ਵੀ, ਵੀ ਹਾਂ ਕੀ ਹੈ ਜਾਂ ਪਿੰਡ ਦਾ ਕੀ ਹੈ। ਵੀ ਉਹ ਤਾਂ ਇਹ ਸੋਚਦੇ ਵੀ ਚੱਲ 200-250 ਵੋਟ ਦਾ ਕੀ ਕਰਨਾ ਇਹਨਾਂ ਨੂੰ, ਉਹ ਇਸ ਚੱਕਰ 'ਚ ਹੈ ਵੀ ਵੋਟ ਤਾਂ ਵੋਟ ਹੀ ਹੈ ਸਾਰਿਆਂ ਦੀ। ਹੁਣ ਇਹ 20-25 ਘਰ ਜਾਂ 45, 40-45 ਘਰ ਹੈ ਤਾਂ ਹੈ ਤਾਂ ਇਹ ਵੀ ਪਿੰਡ ਦੇ ਅਸੀਂ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਸਾਡੀ ਇਹ ਵੀ ਇਹ ਨਹਿਰ ਦਾ ਪੱਕਾ ਹੱਲ ਹੋ ਜੇ, ਜਾਂ ਤਾਂ ਇੱਥੋਂ ਪੱਕੀ ਬੰਦ ਕਰਕੇ ਸਾਨੂੰ ਪਾਈਪਾਂ ਪਾ ਕੇ ਟਪਾ ਦਿਓ ਪਾਣੀ, ਸਾਨੂੰ ਕੋਈ ਦਿੱਕਤ ਨਹੀਂ, ਪਰ ਇਹ ਸਾਨੂੰ ਸੇਮ ਨਹੀਂ ਚਾਹੀਦੀ, ਕਿਉਂਕਿ ਨਹਿਰ ਦਾ ਪਾਣੀ ਸਾਡੇ ਖੇਤਾਂ ਵਿੱਚ ਨਹੀਂ ਆਉਂਦਾ। ਸਾਨੂੰ ਖੇਤਾਂ 'ਚ ਨਹਿਰ ਦੇ ਪਾਣੀ ਦੀ ਲੋੜ ਹੈ। ਉਹ ਸਾਡਾ ਇੱਕ ਪਿੰਡ ਨਾਰਨੌਲ ਹੈ, ਉਹ ਕੋਈ ਗੌਰ ਨਹੀਂ ਕਰਦਾ ਪ੍ਰਸ਼ਾਸਨ ਨਾ ਕੋਈ। ਸਾਨੂੰ ਨਹਿਰ ਨੂੰ ਪਾਣੀ, ਨਹਿਰ ਦਾ ਪਾਣੀ ਸਾਡੇ ਖੇਤਾਂ 'ਚ ਜਾਂਦਾ ਨਹੀਂ, ਪਰ ਘਰਾਂ ਸਾਡਿਆਂ ਵਿੱਚ ਚੁੱਲ੍ਹਿਆਂ 'ਚ ਪਾਣੀ ਬਹੁਤ ਭਰ ਭਰ ਕੇ ਆ ਰਿਹਾ। ਸਾਨੂੰ ਇਹ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਨਹਿਰ ਮਹਿਕਮਿਆਂ ਦਾ ਵੀ ਖੇਤ ਵਿੱਚ ਪਾਣੀ ਦੀ ਲੋੜ ਨਹੀਂ ਹੈ ਸਾਨੂੰ, ਪਰ ਉੱਥੇ ਪਾਣੀ ਹੈ ਨਹੀਂ ਹੈ, ਤੇ ਜਿੱਥੇ ਲੋੜ ਹੈ ਨਹੀਂ ਹੈ ਉੱਥੇ ਪਾਣੀ ਖੁੱਲ੍ਹਾ ਦੇ ਰਹੇ ਆ ਜੀ। ਇਹ ਤੁਹਾਨੂੰ ਮੈਂ ਦੱਸਾਂਗਾ, ਤੁਸੀਂ ਗਰਾਊਂਡ ਦਾ ਹਾਲ ਦੇਖਿਓ, ਤੁਸੀਂ ਘੁੰਮ ਕੇ ਦੇਖੋ ਜੀ ਸਾਰਾ ਹੀ।
ਊਸ਼ਾ ਰਾਣੀ ਜੀ, ਜਿਹੜੇ ਪਾਣੀ ਆ ਰਿਹਾ ਤੁਹਾਡੇ ਘਰਾਂ ਦੇ ਵਿੱਚ, ਤੁਹਾਨੂੰ ਲੇਡੀਜ਼ ਨੂੰ ਕੀ ਕੀ ਸਮੱਸਿਆ ਆਉਂਦੀ ਹੈ ਇਹਦੇ ਨਾਲ?
ਦੇਖੋ ਜੀ, ਤੁਸੀਂ ਮਹਿਕਮੇ ਵਾਲੇ ਜਾਣਦੇ ਨੇਗੇ ਵੀ ਲੇਡੀਜ਼ ਨੂੰ ਕਿਆ ਕੰਮ ਹੁੰਦਾ, ਰੋਟੀ ਬਣਾਉਣੀ ਹੁੰਦੀ, ਬੱਚਿਆਂ ਨੂੰ ਕਰਨਾ ਹੁੰਦਾ, ਸਫਾਈ ਕਰਨੀ ਹੁੰਦੀ ਹੈ। ਤੇ ਸਫਾਈ ਅਸੀਂ ਕਿੱਦਾਂ ਕਰੀਏ ਜਦੋਂ 24 ਘੰਟੇ ਪਾਣੀ ਅੰਦਰਾਂ ਵਿੱਚੋਂ ਨਿਕਲਦਾ ਪਿਆ, ਚੁੱਲ੍ਹਿਆਂ ਵਿੱਚੋਂ ਨਿਕਲਦਾ ਪਿਆ ਹੈ।
ਤੁਹਾਡੇ ਘਰਾਂ 'ਚ ਵੀ ਤਰੇੜਾਂ ਪਈਆਂ ਹੋਈਆਂ ਦੇਖਿਆ ਸੀ?
ਹਾਂਜੀ ਹਾਂਜੀ, ਘਰਾਂ 'ਚ ਵੀ ਤਰੇੜਾਂ ਪਈਆਂ, ਮਕਾਨਾਂ ਦੇ ਥੱਲਿਓਂ ਪਾਣੀ ਨਿਕਲਦਾ ਪਿਆ ਹੈ।
ਚੁੱਲ੍ਹਿਆਂ 'ਚੋਂ ਵੀ ਪਾਣੀ ਆ ਰਿਹਾ?
ਹਾਂਜੀ, ਚੁੱਲ੍ਹਿਆਂ 'ਚੋਂ ਵੀ ਪਾਣੀ ਆਉਂਦਾ ਪਿਆ ਹੈ। ਵਰਖਾ ਹੁੰਦੀ ਹੈ ਤਾਂ ਅਸੀਂ ਬੱਚਿਆਂ ਨੂੰ ਲੈ ਕੇ ਤੇ ਬਾਹਰ ਛਤਰੀਆਂ ਲੈ ਕੇ ਬੈਠ ਜਾਂਦੇ ਹਾਂ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਇਹੋ ਮੰਗ ਕਰਨੇ ਆ ਵੀ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਸਾਡਾ ਮਕਾਨ ਮਤਲਬ ਗਰਕ ਹੋ ਜਾਣਾ, ਪੂਰਾ ਪਿੰਡ ਹੀ ਗਰਕ ਹੋ ਜਾਣਾ ਹੈਗਾ।
ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਰੰਜਨਾ।
ਕਿਹੜੇ ਸਕੂਲ 'ਚ ਤੁਸੀਂ ਪੜ੍ਹਾਉਂਦੇ ਹੋ?
ਸਰਕਾਰੀ ਐਲੀਮੈਂਟਰੀ ਸਕੂਲ ਨਾਰਨੌਲ।
ਮੈਮ, ਇਹ ਜਿਹੜਾ ਪਾਣੀ ਤੁਹਾਡੇ ਕਲਾਸਾਂ ਦੇ ਰੂਮ ਵਿੱਚ ਵੀ ਆ ਰਿਹਾ ਹੈ?
ਹਾਂਜੀ ਹਾਂਜੀ, ਇੱਕ ਰੂਮ ਵਿੱਚ ਟਾਈਲ ਲੱਗੀ ਹੈ, ਪਰ ਨਾਲ ਵਾਲੇ ਰੂਮ ਵਿੱਚ ਹੈ, ਉਹ ਸਾਨੂੰ ਬੱਚੇ ਬਿਠਾਉਣੇ ਵੀ ਔਖੇ ਹੋ ਰਹੇ ਨੇ। ਜਦੋਂ ਬਾਰਿਸ਼ ਹੁੰਦੀ ਹੈ ਤਾਂ ਕਮਰੇ ਤੋਂ ਵਗਦਾ ਜਾਂਦਾ ਹੈ ਜੀ ਬਾਹਰ ਨੂੰ ਪਾਣੀ।
ਇਹ ਕਦੋਂ ਤੋਂ ਇਹ ਸਮੱਸਿਆ ਆ ਰਹੀ ਹੈ?
ਇਹ ਹੋ ਗਿਆ ਜੀ ਜਦੋਂ ਤੋਂ ਇਹ ਨਹਿਰ ਦਾ ਕੰਮ ਹੋਇਆ ਹੈ ਤੇ ਉਹਦੇ ਕਰਕੇ ਜਿਹੜੀ ਇਹ ਸੇਮ ਆ ਰਹੀ ਹੈ।
ਤੇ ਤੁਹਾਨੂੰ ਪੜ੍ਹਾਉਣ 'ਚ ਵੀ ਬੱਚਿਆਂ ਨੂੰ ਦਿੱਕਤ ਆਉਂਦੀ?
ਬਹੁਤ ਮੁਸ਼ਕਲ ਹੁੰਦੀ, ਜਦੋਂ ਜ਼ਿਆਦਾ ਬਾਰਿਸ਼ ਹੁੰਦੀ ਹੈ ਤਾਂ ਸਾਨੂੰ ਸਾਰੇ ਬੱਚੇ ਬਾਹਰ ਕੱਢਣੇ ਪੈਂਦੇ ਨੇ ਤੇ ਕਲਾਸ ਤਾਂ ਲੱਗਦੀ ਨਹੀਂ, ਫਿਰ ਬੱਚੇ ਸਾਨੂੰ ਉਨੀ ਦੇਰ ਖੜ੍ਹੇ ਕਰਨੇ ਪੈਂਦੇ ਨੇ।
ਜਿਸ ਤਰ੍ਹਾਂ ਦੀਵਾਰਾਂ 'ਚ ਵੀ ਤਰੇੜਾਂ ਆਈਆਂ, ਕੋਈ ਲੱਗਦਾ ਕਿ ਇਮਾਰਤ ਨੂੰ ਵੀ ਨੁਕਸਾਨ ਹੋ ਸਕਦਾ?
ਬਿਲਕੁਲ, ਆ ਤੁਹਾਡੇ ਪਿੱਛੇ ਇੱਕ ਦੀਵਾਰ ਹੈ, ਹੋ ਸਕਦਾ ਹੈ ਕਿ ਜ਼ਿਆਦਾ ਬਾਰਿਸ਼ ਕਰਕੇ ਡਿੱਗ ਵੀ ਸਕਦੀ, ਬੱਚਿਆਂ ਨੂੰ ਨੁਕਸਾਨ ਹੋ ਸਕਦਾ ਹੈ ਕਿਸੇ ਅਸੀਂ ਕਰਦੇ ਹਾਂ ਕਿ ਵੀ ਸਕੂਲ ਵੱਲ ਧਿਆਨ ਦਿੱਤਾ ਜਾਵੇ, ਨਾਲ ਇਹ ਨਹਿਰ ਦਾ ਜੋ ਵੀ ਹੈਗਾ ਆ ਤਾਂ ਇਹਦਾ ਸੁਧਾਰ ਕੀਤਾ ਜਾਵੇ ਕਿ ਕਿਸੇ ਦੀ ਕੋਈ ਪ੍ਰੋਬਲਮ ਨਾ ਹੋਵੇ, ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ, ਕਿਸੇ ਦੇ ਮਕਾਨ ਵੀ ਡਿੱਗ ਸਕਦੇ ਇਸ ਪਿੰਡ ਵਿੱਚ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ?